ਆ ਗਏ ਸੀਗੇ ਐਕਸਪ੍ਰੈਸ, ਜਿਹੜਾ ਵੇ ਆਪਣਾ ਬਣਿਆ ਹੋਇਆ, ਤੇ ਆ ਗਏ ਐਕਸਪ੍ਰੈਸ ਰੋਡ। ਗਾਜੀਪੁਰ ਤੋਂ ਲਖਨਊ ਨਿਕਲਦਾ ਇਹ, ਛੇ ਲਾਈਨਾਂ ਇੱਥੇ। ਤੇ ਅਸੀਂ ਚੜ੍ਹਿਆ ਸੁਲਤਾਨਪੁਰ ਤੋਂ ਵਿੱਚ ਵਿੱਚ ਦੀ ਹੋ ਕੇ, ਤੇ ਹੁਣ ਹੈਗਾ ਇੱਕ ਸੌ ਦਸ ਕਿਲੋਮੀਟਰ ਇਹ ਰੋਡ ਤੇ ਜਾਵਾਂਗੇ। ਅਸੀਂ ਜਾਣਾ ਵਾ ਹੁਣ ਗਵਾਲੀਅਰ ਨੂੰ। ਤੇ ਇੱਥੇ ਰੁਕੇ ਸੀਗੇ ਮਾੜਾ ਮੋਟਾ ਖਾਣ ਪੀਣ, ਦੇਖਦੇ ਆ ਕੀ ਲੈਂਦੇ ਨਿੰਦੀ ਹੁਣੀ। ਜਾਂਦੇ ਹੋਏ ਵੀ ਰਾਤ ਨੂੰ ਇਹੀ ਰੋਡ ਨਿਕਲੇ ਸੀ ਅਸੀਂ, ਦਿਨ ਚੜ੍ਹਦੇ ਨੂੰ ਉਤਰ ਗਏ ਸੀਗੇ ਰੋਡ ਤੋਂ ਇਹ ਤੋਂ। ਇਹ ਕੰਟੀਨ ਇੱਧਰ ਆ ਗਈ, ਦੇਖ ਲੈ ਜੋ ਮਰਜ਼ੀ ਲੈ ਲੈ, ਦੇਖ ਲਓ ਆਪਦੇ ਹਿਸਾਬ ਨਾਲ ਜਿਹੜਾ ਕੋ ਲੈਣਾ, ਮਾੜਾ ਜਿਹਾ ਖਾ ਲਓ ਬਸ, ਫਿਰ ਤੁਰੇ ਚੱਲਾਂਗੇ ਅਸੀਂ।
ਚਾਹ ਹੁਣ ਚਾਹ ਹੀ ਪੀਣੀ ਹੈ ਫਿਰ ਤੁਸੀਂ?
ਚਾਹ ਹੀ ਪੀ ਲੈ ਬਾਬੂ, ਚਾਹ ਪੀਣੀ ਹੈ? ਹੈਂ?
ਇਹਨੇ ਨਹੀਂ ਪੀਣੀ, ਆਪਾਂ ਪੀ ਲੈਂਦੇ ਹਾਂ।
ਚੱਲ। ਇਹ ਹੈਲਪ ਵਾਲੀ ਹੈ ਗੱਡੀ ਹੈ ਨਾ।
ਹੂੰ।
ਲਖਨਊ ਰਹਿ ਗਿਆ ਤੀਹ ਕਿਲੋਮੀਟਰ ਰਹਿ ਗਿਆ ਇੱਥੋਂ
ਤੀਹ ਬੱਤੀ।
ਬਸ ਇੰਨਾ ਹੀ ਹੈ, ਇੱਥੋਂ ਫਿਰ ਬਾਈਪਾਸ ਹੋ ਜਾਣਾ ਵਾ ਰਿੰਗ ਰੋਡ ਤੋਂ।
In six hundred meters, take the exit toward National Highway seven thirty-one.
ਸਿੱਧਾ ਬਸ ਖਤਮ ਹੋ ਗਿਆ। ਲੱਗਦਾ ਤਾਂ ਠੀਕ ਹੈ ਢਾਬਾ ਉਸ ਹਿਸਾਬ ਨਾਲ।
ਹੂੰ।
ਇਹ ਤੇ ਓਪਨ ਵਾਲੇ ਤੇ ਬਹਿ ਜਾਈਏ।
ਓਪਨ ਵਾਲੇ ਤੇ ਬਹਿਣਾ, ਓਪਨ ਵਾਲੇ ਤੇ ਬਹਿਣਾ, ਬਾਹਰ ਹੀ ਠੀਕ ਆ, ਹਵਾ ਜੀ ਠੰਡੀ ਹੋ ਜੀ ਛੇਤੀ।
ਨਾਲੇ ਛਾਵੇਂ ਲਾ ਦਿੰਨੇ ਗੱਡੀ ਇੱਧਰ, ਚੱਲਿਆ ਆਲੂ, ਪਤਾ ਨਹੀਂ ਕਿੱਧਰੋਂ ਨਿਕਲਣਾ ਆਇਆ ਯੂਪੀ ਤੋਂ।
ਚਲੋ, ਜਿੰਨੀ ਦੋਰਾਹੇ ਵਾਲੀ ਉਹਨਾਂ ਪਾਣੀ ਤਾਂ ਹੋਊਗਾ ਇਹ ਚ।
ਆਹੋ,
ਉਹ ਦੇ ਲੈ, ਜਦੋਂ ਕਿਨਾਰੇ ਨੂੰ ਲੱਗਦੀ ਹੋਊ ਤੇ ਕਿੰਨਾ ਪਾਣੀ ਹੋਊ ਇਹ ਚ।
ਤੇ ਡਰ ਕਿੰਨਾ ਲੱਗਦਾ ਉਹ।
ਗਵਾਲੀਅਰ ਤੋਂ ਅਸੀਂ ਪਿੱਛੇ ਹੈਗੇ ਪੰਜਾਹ ਕਿਲੋਮੀਟਰ ਹੈਗੇ ਆ ਹਜੇ। ਤੇ ਬਾਕੀ ਹੁਣ ਚੱਲਦਾ ਪੀ ਵੀ ਪੂਰਾ। ਤੇ ਆਹ ਏਰੀਆ ਸਾਰਾ ਦੇਖ ਸਕਦੇ ਆ ਕਿੱਥੇ ਤੱਕ ਨਿਗਾਹ ਜਾਂਦੀ ਹੈ, ਕਣਕ ਹੀ ਕਣਕ ਆ ਸਾਰੇ 'ਚ। ਤੇ ਜਿਵੇਂ ਲੈਵਲ ਕੀਤਾ ਹੁੰਦਾ ਨਾ ਖੇਤ ਸਾਰਾ, ਇਦਾਂ ਵਾ ਜਿੰਨਾ ਵੀ ਏਰੀਆ ਸਾਰਾ ਇਹ ਪੂਰਾ ਇੱਕ ਸਾਰ ਆ। ਤੇ ਕਣਕ ਪੂਰੀ ਨਿਸਰੀ ਹੋਈ ਹੈ ਤੇ ਨਿਸਰੀ ਵੀ ਜਾਂਦੀ ਹੈ, ਯਾਨੀ ਫਸਲ ਪੂਰੀ ਵਧੀਆ ਵਾ। ਧੁੱਪ ਵੀ ਪੂਰੀ ਕੜਾਕੇ ਵਾਲੀ ਆ, ਦਿਨ ਗਰਮ ਆ। ਪਹਿਲਾਂ ਯੂਪੀ 'ਚ ਬੜੇ ਸੀਗੇ, ਜਦੋਂ ਲਖਨਊ ਤੋਂ ਨਿਕਲਣ ਲੱਗੇ ਆ ਉਰੇ ਨੂੰ ਕਾਨਪੁਰ ਵਾਲੀ ਸਾਈਡ ਨੂੰ, ਤੇ ਉਦੋਂ ਬੱਦਲ ਜਿਹਾ ਸੀਗਾ, ਲੱਗਦਾ ਸੀ ਮੀਂਹ ਨਾ ਆ ਜਾਏ ਕਿਤੇ, ਪਰ ਬੱਦਲ ਨਿਕਲ ਗਿਆ। ਆਉਂਦੇ ਆਉਂਦੇ ਇੱਧਰ ਐਮਪੀ 'ਚ ਮੌਸਮ ਪੂਰਾ ਸਾਫ਼ ਆ। ਤੇ ਹੁਣ ਚੱਲੇ ਆ ਗਵਾਲੀਅਰ। ਤੇ ਇੱਧਰਲੀ ਸਾਈਡ ਹੈਗੀ ਦੂਜੀ ਸਾਈਡ ਸਰੋਂ। ਮੈਂ ਕਿਹਾ ਥੋੜਾ ਸ਼ਾਟ ਲੈ ਲਈਏ ਕਣਕ ਦਾ। ਤੇ ਇੱਥੋਂ ਤਾਂ ਇਦਾਂ ਹੀ ਲੱਗਦਾ ਜਿਵੇਂ ਆਪਾਂ ਪੰਜਾਬ 'ਚ ਖੜੇ ਹੁੰਦੇ ਆ, ਤੇ ਉਦਾਂ ਹੀ ਕਿੱਕਰਾਂ ਵਿਚਾਲੇ ਖੇਤ ਦੇ ਵੱਟਾਂ ਤੇ ਬੰਨਿਆਂ ਤੇ, ਤੇ ਦੂਰ ਤੱਕ ਨਿਗਾਹ ਜਾਂਦੀ ਆ ਪੂਰੀ। ਕਿਉਂਕਿ ਜਿਹੜਾ ਐਮਪੀ ਦਾ ਜ਼ਿਆਦਾਤਰ ਏਰੀਆ ਪਹਾੜੀ ਹੋਈ, ਜਿਵੇਂ ਆਪਾਂ ਕਹਿ ਲੈਂਦੇ ਨਾ, ਪਥਰੀਲੀ ਧਰਤੀ ਜ਼ਿਆਦਾ ਵਾ। ਤੇ ਜਿੱਥੇ ਆਹ ਫਸਲ ਆ ਤੇ ਵਧੀਆ ਹੁੰਦੀ ਆ ਫਸਲ, ਜਿਵੇਂ ਆ ਜਿਹੜਾ ਏਰੀਆ ਆ ਜਾਂਦਾ। ਤੇ ਅਸੀਂ ਪਹੁੰਚਣ ਵਾਲੇ ਆ ਗਵਾਲੀਅਰ, ਘੰਟਾ ਕੁ ਲੱਗਣਾ ਇੱਥੋਂ। ਪਹੁੰਚ ਗਿਆ ਗਵਾਲੀਅਰ ਤੇ ਸਾਹਮਣੇ ਕਿਲਾ ਦਿਖਦਾ ਉੱਪਰ। ਤੇ ਦੇਖਦੇ ਆ ਕਿੱਧਰ ਦੀ ਚੜ੍ਹਾਈ ਇਹਦੀ ਚੜ੍ਹਨੀ ਆ। ਤੇ ਗਵਾਲੀਅਰ ਮੈਂ ਆਇਆ ਪਹਿਲੀ ਵਾਰ, ਇੱਧਰ ਆਪਣਾ ਗੇਟ ਬਣਿਆ ਹੀ ਨਹੀਂ ਸੀਗਾ। ਤੇ ਇੱਕ ਵਾਰ ਆਏ ਸੀਗੇ ਤੇ ਉਦੋਂ ਮੀਂਹ ਪੈਂਦਾ ਸੀਗਾ, ਟ੍ਰੇਨ ਚੋਂ ਉਤਰੇ ਨਹੀਂ ਗਏ, ਜਿਹੜੀ ਟਿਕਟ ਇੱਥੋਂ ਦੀ ਸੀ ਉਹ ਫਿਰ ਉਤਰੇ ਜਾ ਕੇ ਆਗਰੇ। ਤੇ ਉਸ ਤੋਂ ਬਾਅਦ ਹੁਣ ਗੇਟ ਬਣਿਆ ਇਹਦਾ ਗਵਾਲੀਅਰ ਦਾ। ਬਾਕੀ ਉਹ ਸ਼ਹਿਰ ਬਹੁਤ ਵਧੀਆ। ਇਹ ਗੱਡੀ ਵਾਲਾ
ਹੂੰ
ਇਹਨੂੰ ਹੱਥ ਮਾਰਦੇ।
ਨਹੀਂ ਨਹੀਂ ਹੈ
ਗੱਲ ਤਾਂ ਆਹੀ ਆ ਵੀ ਸਮਾਨ ਲੈ ਕੇ ਕਿਵੇਂ ਚੜੇ ਉੱਤੇ।
ਟਰੈਕਟਰ ਦੱਸਦਾ ਇੱਥੇ ਜਦੋਂ ਬੈਠੇ ਹੁੰਦੇ ਵਿੱਚ ਟਰਾਲੀ ਦੇ। ਵਨ ਵੇ ਰੋਡ ਆ ਇਹ। ਪਹੁੰਚ ਗਏ ਸੀਗੇ ਗਵਾਲੀਅਰ ਗੁਰਦੁਆਰਾ ਸਾਹਿਬ ਤੇ ਰਾਤ ਇੱਥੇ ਰੂਮ ਲੈ ਲਿਆ ਸੀਗਾ ਤੇ ਵਧੀਆ ਆਰਾਮ ਹੋ ਗਿਆ ਇੱਥੇ, ਨੀਂਦ ਪੂਰੀ ਹੋ ਗਈ ਪੂਰੀ। ਜਾਣੀ ਕਈ ਦਿਨ ਹੋ ਗਏ ਸੀ ਇੱਦਾਂ ਬੇਆਰਾਮੀ ਤੁਰੇ ਫਿਰਦੇ ਸੀਗੇ ਤੇ ਟਾਈਮ ਘੱਟ ਮਿਲਦਾ ਸੀ ਸੌਣ ਨੂੰ, ਤੇ ਰਾਤ ਵਧੀਆ ਟਾਈਮ ਨਾਲ ਪਹੁੰਚ ਗਏ ਸੀ ਇੱਥੇ। ਤੇ ਗੱਡੀ ਇੱਧਰ ਮੂਹਰੇ ਲਾਤੀ ਆਪਾਂ ਤੇ ਹਵਾ ਇੱਥੇ ਚੱਲਦੀ ਆ ਪੂਰੀ ਰਾਤ ਦੀ ਹੋਈ, ਕਿਉਂਕਿ ਜਗ੍ਹਾ ਬਹੁਤ ਉੱਚੀ ਆ। ਕਿਲੋਮੀਟਰ ਇਹ ਜਗ੍ਹਾ ਉੱਚੀ ਹੋਣੀ ਆ ਤਕਰੀਬਨ ਆਮ ਜਗ੍ਹਾ ਨਾਲੋਂ, ਸਾਈਡ ਵਾਲੀ ਨਾਲੋਂ। ਤੇ ਬਾਕੀ ਮਾਹੌਲ ਠੰਡਾ ਵਾ ਅੱਜ ਵਾਲਾ। ਤੇ ਇੱਥੋਂ ਹੁਣ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ ਤੇ ਨਿਕਲਣਾ ਵਾ ਅੱਗੇ ਤਾਜ ਮਹਿਲ। ਤਾਜ ਮਹਿਲ ਦੇਖ ਕੇ ਵਾਪਸੀ ਆ ਫਿਰ ਅੱਜ ਸ਼ਾਮ ਤੱਕ, ਰਾਤ ਤਾਈਂ ਜਾਣੀ ਪਹੁੰਚ ਜਾਂਗੇ। ਅੱਠ ਨੌ ਘੰਟਿਆਂ ਦਾ ਸਫ਼ਰ ਆ ਤਾਜ ਮਹਿਲ ਤੋਂ ਇੱਥੋਂ, ਮਤਲਬ ਦੋ ਕੁ ਘੰਟੇ ਲੱਗਣਗੇ ਸ਼ਾਇਦ। ਤੇ ਬਾਕੀ ਰੈਡੀ ਹੋ ਗਏ ਅੰਦਰ ਨਹਾ ਨੂਹ ਕੇ ਤੇ ਨਿਕਲਦੇ ਫਿਰ ਅੱਗੇ ਨੂੰ। ਹਾਂਜੀ ਸਾਹਿਬ, ਕਿੱਦਾਂ ਹੋ ਗਏ ਰੈਡੀ?
ਹੋਈ ਜਾਂਦੇ ਵੀਰੇ।
ਹੈਂ?
ਹੋਈ ਜਾਂਦੇ ਆ।
ਰੈਡੀ ਆ ਕੰਮ?
ਰੈਡੀ ਬਸ।
ਪਤਾ ਆ ਬੰਨ ਲੈਣ ਦੇ ਬਸ।
ਪਰਲਾ ਬੰਨ ਲੈਣ ਦੇ ਬਸ।
ਬਾਹਰ ਠੰਡਾ ਕੰਮ ਆ ਅੱਜ ਵੀ, ਹਜੇ ਹਵਾ ਚੱਲਦੀ ਆ ਪੂਰੀ ਪੂਰੀ ਆਉਂਦੀ ਆ ਉਹ ਕੁੱਲੂ ਕੁੱਲੂ ਮਨਾਲੀ ਵਾਂਗੂ ਆਉਂਦੀ ਆ ਠੰਡੀ ਠੰਡੀ।
ਉੱਚੇ ਥਾਂ ਤੇ ਬੈਠੇ ਕਰਕੇ ਤਾਂ ਵੀ ਹੈ ਨਾ। ਪਹਾੜ ਕੁੱਲੂ ਮਨਾਲੀ ਹੈਗੇ ਹੀ ਆ ਉਧਰ।
ਬਰਫ਼ ਨਹੀਂ ਨਾ ਹੈਗੀ ਕੁੱਲੂ ਮਨਾਲੀ, ਉਹ ਬਰਫ਼ ਦੀ ਆਉਂਦੀ ਆ, ਉਵੇਂ ਆਉਂਦੀ ਆ ਠੰਡੀ ਪੂਰੀ। ਤੇ ਰੂਮ ਕਰਿਆ ਕਲੋਜ਼ ਤੇ ਇੱਧਰ ਦਰਬਾਰ ਸਾਹਿਬ ਮੱਥਾ ਟੇਕ ਕੇ ਤੇ ਉਹ ਤੋਂ ਬਾਅਦ ਲੰਗਰ ਛਕਣਾ ਤੇ ਉਹ ਤੋਂ ਬਾਅਦ ਪਹਿਲਾਂ ਲੱਗਿਆ ਹਾਂ ਸਮਾਨ ਸਮੇਟਣ ਸਾਰਾ ਗੱਡੀ 'ਚ। ਤੇ ਪੂਰਾ ਖੁੱਲ੍ਹਾ ਤੇ ਪੂਰਾ ਖੁੱਲ੍ਹਾ ਮਾਹੌਲ ਆ ਇੱਧਰ, ਇੱਧਰ ਸੰਗਤ ਰਹਿੰਦੀ ਆ। ਰੂਮ ਰਾਮ ਵਧੀਆ ਬਣੇ ਹੋਏ ਆ ਪੂਰੇ ਰਹਿਣ ਲਈ, ਜਾਣੀ ਪੂਰਾ ਵਧੀਆ ਵਾ। ਜਾਣੀ ਯਾਤਰਾ ਆਪਣੀ ਸਫਲ ਹੋ ਗਈ ਘੁੰਮਦੇ ਘੁਮਾਉਂਦੇ ਸਾਰੇ ਪਾਸਿਓਂ। ਪਹਿਲਾਂ ਮੱਥਾ ਟੇਕ ਕੇ ਆਈਏ ਨਾ।